ਹਾਂਜੀ ਮਿੱਤਰੋ, ਕੀ ਹਾਲ ਚਾਲ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ vlog ਦੀ ਸਟਾਰਟਿੰਗ ਕਰਨ ਲੱਗਾ ਹਾਂ ਤੇ ਹਫਤਾ ਹੋ ਗਿਆ vlog ਬਣਾਏ ਨੂੰ। ਅੱਜ ਮੈਂ ਸੋਚਿਆ ਵੀ ਅੱਜ vlog ਦੀ ਸਟਾਰਟਿੰਗ ਕਰ ਦਿੰਨੇ ਆ ਤੇ ਆਜੋ vlog start ਕਰੀਏ। ਆਜੋ ਮਿੱਤਰੋ, ਆਪਣੇ ਡੰਗਰ ਆ ਚੈੱਕ ਕਰ ਸਕਦੇ ਜੋ, ਪੰਜ ਡੰਗਰ ਆ। ਇੱਧਰ ਆ ਰੇੜੀ ਡੱਕੀ ਆ, ਤਿਆਰ ਆ, ਚੱਲਿਆ ਸੁੱਟਣ। ਆਹ ਵੇਖੋ ਕਿੰਨੇ ਆਰਾਮ ਨਾਲ ਬੈਠੀ ਸ਼ੈਫੀ। ਲੈ, ਇਹ ਵਿਚਾਰੀ ਸੰਗਦੀ ਆ ਥੋੜੀ ਜੀ, ਕਿੱਥੇ ਜਾ ਕੇ ਬਹਿ ਗਈ। ਜਿੱਦਾਂ ਤੁਹਾਨੂੰ ਡੰਗਰ ਡੁੰਗਰ ਵਿਖਾਏ ਆ, ਤੇ ਪਿਛਲੇ ਕੁ ਮਹੀਨੇ ਨਾ ਸਾਡੇ ਚਾਰ ਪੰਜ ਡੰਗਰ ਮਰੇ ਜੇ। ਪਤਾ ਨਹੀਂ ਕੀ ਚੱਕਰ ਜਿਹਾ ਬਣਿਆ, ਵਾਧਾ ਘਾਟਾ ਹੋਈ ਜਾਂਦਾ ਵਾ। ਜੱਟਾਂ ਨੂੰ ਵਾਧਾ ਘਾਟਾ ਤੇ ਚੱਲਦਾ ਹੀ ਆ, ਝੱਲਣਾ ਹੀ ਪੈਂਦਾ। ਤੇ ਇੱਕ ਐਰਕੀ ਲਵਾਂਗੇ ਕੋਈ ਡੰਗਰ ਡੁੰਗਰ ਜਾਂ ਕੋਈ ਕਰਾਂਗੇ ਹੀਲਾ। ਆਹ ਤੁਸੀਂ ਵੇਖ ਸਕਦੇ ਜੇ, ਇੱਦਾਂ ਮਾੜਾ ਜਿਹਾ ਢਾਰਾ ਆ, ਮਤਲਬ ਸ਼ੈੱਡ ਜਿਹਾ ਪਾਇਆ ਵਾ। ਇਹ ਇੱਧਰਲੇ ਬੰਨੇ ਆਪਾਂ ਸ਼ੈੱਡ ਤਿਆਰ ਕਰਨਾ ਵਾ ਗਾਵਾਂ ਦਾ। ਆਹ ਤੁਸੀਂ ਵੇਖ ਸਕਦੇ ਇੱਧਰ ਇਹ ਆ ਵੀ ਮਤਲਬ ਥੋੜੀ ਜੀ ਜਗ੍ਹਾ 'ਚ ਐਡਜਸਟ ਕਰਨੇ ਪੈਣੇ ਆ। ਇੱਥੇ ਇੰਨੇ ਥਾਂ 'ਚ ਹੀ ਆਪਾਂ ਐਡਜਸਟ ਕਰ ਦੇਣੇ, ਉੱਧਰ ਆਪਾਂ ਖੁੱਲ੍ਹਾ ਵਿਹੜਾ ਛੱਡ ਦੇਣਾ ਵਾ, ਕੋਠੀ ਦੀ ਸ਼ੋ ਸ਼ੂ ਬਣ ਸਕੇ। ਹੌਲੀ ਹੌਲੀ ਕਰਾਂਗੇ ਸਾਰਾ ਕੁਝ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਥੇ ਕੰਮ ਬਹੁਤ ਆ, ਕੰਮ ਇੱਥੇ ਵਾਧੂ ਆ। ਆਪਣੇ ਪੰਜਾਬ 'ਚ ਕੰਮ ਨਹੀਂ ਮੁੱਕਦਾ। ਨੌਜਵਾਨ ਬਾਹਰ ਤੁਰੇ ਜਾਂਦੇ ਆ ਤੇ ਇੱਥੋਂ ਦਾ ਕੰਮ ਛੱਡ ਛੱਡ। ਕਿਰਤ ਕਮਾਈ ਕਰਨੀ ਹੋਵੇ ਇੱਥੇ ਵਾਧੂ ਆ ਆਪਣਾ ਕੰਮ ਕਰਨ ਲਈ। ਇੱਥੇ ਵਾਧੂ ਮਤਲਬ ਡੰਗਰਾਂ ਦਾ ਕੋਈ ਕੰਮ ਕਰ ਸਕਦਾ ਵਾ ਜਿੱਤੋਂ ਪੈਲੀ ਬੰਨਾ ਵਾ। ਬਹੁਤ ਕੰਮ ਆ ਤੇ ਕੰਮ ਜਿੰਨੇ ਤੇ ਇੱਧਰ ਕਰਨਾ ਵਾ ਉਹ ਮਨ ਮਾਰ ਕੇ ਕਰਨਾ ਪੈਂਦਾ। ਉੱਧਰ ਵੀ ਚੱਲ ਬਾਹਰ ਵੀ ਮਨ ਮਾਰ ਕੇ ਕੰਮ ਕਰਨਾ ਪੈਂਦਾ ਵਾ, ਪਰ ਉੱਧਰ ਸਖਤਾਈ ਬਹੁਤ ਜ਼ਿਆਦਾ ਨਾਲੇ ਅਤੇ ਨਾਲੇ ਉੱਧਰ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ ਪੈਂਦਾ ਵਾ ਅਤੇ ਉੱਥੇ ਬੜੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਜਿੱਦਾਂ ਰੋਟੀ ਪਾਣੀ ਦਾ ਆਪ ਕਰਨਾ ਪੈਂਦਾ ਵਾ, ਫਿਰ ਵੇਲੇ ਨਾਲ ਉੱਠੋ ਅਤੇ ਕੰਮ ਕੁੰਮ 'ਤੇ ਜਾਓ ਅਤੇ ਫਿਰ ਜਾ ਕੇ ਆਪਣਾ ਰੋਟੀ ਪਾਣੀ ਦਾ ਵੀ ਕਿਸੇ ਵੇਲੇ ਵੇਲੇ ਵੇਲਾ ਕੁਵੇਲਾ ਹੋ ਜਾਂਦਾ ਵਾ।
ਮਤਲਬ ਰਾਤਾਂ ਜਾਗ ਜਾਗ ਕੇ ਕੰਮ ਕਰਨਾ ਪੈਂਦਾ ਵਾ, ਬਹੁਤ ਔਖਾ ਹੋ ਜਾਂਦਾ ਉੱਥੇ। ਇੱਥੇ ਇਹ ਆ ਵੀ ਆਪਣਾ ਜੋ ਮਰਜ਼ੀ ਬੰਦਾ ਰੋਜ਼ਗਾਰ ਮਤਲਬ ਚਲਾ ਸਕਦਾ, ਰੋਟੀ ਪਾਣੀ ਇੱਥੇ ਮਿਲ ਹੀ ਜਾਂਦਾ, ਮਹਾਰਾਜ ਦੇ ਹੀ ਦਿੰਦਾ ਵਾ ਸਾਰਿਆਂ ਨੂੰ। ਬਹੁਤ ਸਾਰੇ ਲੋਕ ਮਤਲਬ ਨਸ਼ਿਆਂ ਵੱਲ ਤੁਰ ਪੈਂਦੇ ਆ। ਨਸ਼ਾ ਬਹੁਤ ਮਾੜਾ ਵਾ। ਜਿਹੜਾ ਵੀ ਨਸ਼ਾ ਕਰਦੇ ਲੋਕ, ਉਹ ਕਦੀ ਸੁੱਖ ਨਹੀਂ ਵੇਖ ਸਕਦੇ। ਮੈਂ ਸਾਰਿਆਂ ਨੂੰ ਫਰਿਆਦ ਕਰਦਾ ਮਤਲਬ ਕਿ ਨਸ਼ੇ ਤੋਂ ਦੂਰ ਰਹੋ ਜਿੰਨਾ ਹੋ ਸਕਿਆ। ਨਸ਼ੇ ਨਾਲ ਮਤਲਬ ਬਹੁਤ ਸਰੀਰ ਦਾ ਨੁਕਸਾਨ ਹੁੰਦਾ ਵਾ। ਬਾਕੀ ਧੰਨਵਾਦ। ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਪਲੀਜ਼।